ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, ਇਹ ਸੁਨੇਹਾ ਉਹਨਾਂ ਕੈਂਡੀਡੇਟਸ ਦੇ ਨਾਮ ਜਿਹੜੇ ਪਲੱਸ ਟੂ ਦੇ ਐਗਜ਼ਾਮ ਦੇ ਕੇ ਹੁਣੇ ਵਿਹਲੇ ਹੋਣ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ। ਦੋਸਤੋ, ਜੇ ਤੁਹਾਡਾ ਮਨ ਆ ਕਿ ਤੁਸੀਂ ਵਿਦੇਸ਼ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਹੋ, ਵਿਦੇਸ਼ ਜਾ ਕੇ ਤੁਸੀਂ ਆਪਦੀ ਲਾਈਫ ਨੂੰ ਸੈੱਟ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਫੋਕਸ ਹੋਣਾ ਚਾਹੀਦਾ ਨਾ, ਉਹ IELTS ਦੀਆਂ ਕਲਾਸਿਸ ਵੱਲ ਹੋਣਾ ਚਾਹੀਦਾ, ਲੈਂਗੁਏਜ ਪ੍ਰੋਫੀਸ਼ੀਐਂਸੀ ਵੱਲ ਹੋਣਾ ਚਾਹੀਦਾ। ਜੋ ਰਿਕੁਆਇਰਮੈਂਟ ਆ ਉਸ ਤੋਂ ਇੱਕ Band ਉੱਪਰ ਲੈ ਕੇ ਜਾਓਗੇ, ਉੱਪਰ ਰੱਖ ਕੇ ਪਾਸ ਕਰੋਗੇ ਆਪਦੇ IELTS ਦੇ ਟੈਸਟ ਨੂੰ, ਤਾਂ ਤੁਹਾਡੀ ਪ੍ਰੋਫੀਸ਼ੀਐਂਸੀ ਉਹ ਜਿਹੜੀ ਉਸ ਲੈਵਲ ਦੀ ਹੋ ਜਾਊਗੀ। ਤੇ ਇਹ ਇੱਕ ਅਜਿਹੀ ਚੀਜ਼ ਹੁੰਦੀ ਹੈ, ਅਜਿਹਾ ਗੁਣ ਆ ਜਿਹੜਾ ਤੁਹਾਡੇ ਸਾਰੀ ਜ਼ਿੰਦਗੀ ਕੰਮ ਆਉਣਾ। ਤੁਹਾਨੂੰ canada ਪਹੁੰਚਣ ਤੋਂ ਬਾਅਦ ਵੀ ਇਸ ਨੇ ਤੁਹਾਨੂੰ ਮਦਦ ਕਰਨੀ ਆ ਨੌਕਰੀ ਲੈਣ ਦੇ ਵਿੱਚ, ਸੈਟਲਮੈਂਟ ਪਲਾਨ ਦੇ ਵਿੱਚ। ਸੋ ਇਹਨਾਂ ਚੀਜ਼ਾਂ ਨੂੰ ਨਾ ਆਪਾਂ ਲਾਈਟ ਨਾ ਲਈਏ, ਆਪਾਂ ਬਹੁਤ ਹੀ ਮਨ ਲਾ ਕੇ ਪੜ੍ਹਾਈ ਨਾ ਕਰੀਏ। ਜਿੰਨੇ ਮਨ ਲਾ ਕੇ ਤੁਸੀਂ ਪਲੱਸ ਟੂ ਦੀ ਪੜ੍ਹਾਈ ਕੀਤੀ, ਉਸ ਤੋਂ ਵੀ ਜ਼ਿਆਦਾ ਮਨ ਲਾ ਕੇ ਆਪਾਂ IELTS ਦੀ ਪੜ੍ਹਾਈ ਕਰੀਏ। Macro Global ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਨਵੇਂ ਬੈਚ ਸ਼ੁਰੂ ਹੋਣ ਜਾ ਰਹੇ ਆ। ਜਿਹੜੇ ਜਿਹੜੇ ਬੱਚੇ ਇੰਟਰਸਟਡ ਆ, ਅੱਜ ਹੀ ਆਪਦੇ ਪੇਰੈਂਟਸ ਨੂੰ ਭੇਜ ਦਿਓ, ਆਪ ਆ ਜਾਓ, ਐਡਮਿਸ਼ਨ ਆਪਦੀ ਸੀਟ ਬੁੱਕ ਕਰਾ ਦਿਓ, ਐਡਮਿਸ਼ਨ ਕਰਵਾ ਦਿਓ। ਐਂਡ ਮੈਂ ਕੋਸ਼ਿਸ਼ ਕਰੂੰਗਾ, ਮੇਰੀ ਟੀਮ ਸਾਰੀ ਕੋਸ਼ਿਸ਼ ਕਰੂਗੀ ਕਿ ਤੁਹਾਨੂੰ ਚੰਗੀ ਪੜ੍ਹਾਈ ਕਰਾ ਕੇ ਤੁਹਾਡੇ ਤੁਹਾਡੇ ਲੈਂਗੁਏਜ ਨੂੰ ਇੰਪਰੂਵ ਕਰਵਾ ਕੇ ਇੱਥੋਂ ਭੇਜਿਆ ਜਾਵੇ, ਤਾਂ ਜੋ ਇਹ ਤੁਹਾਡੇ ਲਈ ਇੱਕ ਇੱਕ ਤੁਹਾਡਾ ਪੋਜ਼ਿਟਿਵ ਪੁਆਇੰਟ ਬਣ ਜੇ, ਇੱਕ ਚੰਗਾ ਤੁਹਾਡੀ ਜ਼ਿੰਦਗੀ ਦਾ ਉਹ ਸੋਰਸ ਬਣ ਜੇ, ਜੇ ਤੁਹਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ।